ਵੀ ਜਿਹੜਾ ਹਿੰਦੁਸਤਾਨ ਦੀ ਆਰਮੀ ਨੇ ਆਪਰੇਸ਼ਨ ਕੀਤਾ ਹੈ ਅਸੀਂ ਉਹਦਾ ਸਵਾਗਤ ਕਰਦਾ ਮੈਂ ਔਰ ਜਿਸ ਤਰੀਕੇ ਦੇ ਨਾਲ ਇਹ ਹਿੰਦੁਸਤਾਨੀਆਂ ਦੇ ਹੌਸਲੇ بلند ਹੋਏ ਸਾਰਾ ਦੇਸ਼ ਆਪਣੇ ਫੋਰਸਸ ਦੇ ਉੱਪਰ ਮਾਣ ਕਰ ਰਿਹਾ ਹੈ ਉਹਨਾਂ ਦਾ ਸਨਮਾਨ ਕਰ ਰਿਹਾ ਹੈ ਔਰ ਫਕਰ ਦੀ ਗੱਲ ਇਹ ਹੈ ਕਿ ਦੁਸ਼ਮਣ ਦੇ ਘਰ ਦੇ ਵਿੱਚ ਵੜ ਕੇ ਹਿੰਦੁਸਤਾਨ ਦੀ ਫੌਜ ਨੇ ਉੱਥੇ 9 ਬੰਕਰ ਜਿਹੜੇ ਆ ਉਹ ਤਬਾਹ ਕੀਤੇ ਉਹ 90 ਤੋਂ ਵੱਧ ਜਿਹੜੇ ਉੱਥੇ ਦੈਸ਼ਤ ਗਰਥੀ ਉਹਨਾਂ ਨੂੰ ਢਾਟੇਰੀ ਕੀਤਾ ਔਰ ਉਹਨਾਂ ਦਾ ਸਵਾਸਤ ਕਰਦੇ ਆ ਔਰ ਅੱਜ ਜਰੂਰਤ ਹੈ ਸਾਰੇ ਦੇਸ਼ ਦੇ ਲੋਕਾਂ ਨੂੰ ਇਕੱਠਿਆਂ ਹੋਣ ਦੀ ਮੈਂ ਪੂਰੀ ਦੁਨੀਆ ਦੇ ਮੁਲਕਾਂ ਨੂੰ ਇਹ ਬੇਨਤੀ ਕਰਦਾ ਕਿ ਸਾਰੇ ਜਣੇ ਇਕੱਠੇ ਹੋ ਕੇ ਇਹ ਮੰਗ ਕਰੋ ਕਿ ਜਿਹੜਾ ਪਾਕਿਸਤਾਨ ਹੈ ਇਹਨੂੰ ਦਸ਼ਤਗਰਬ ਮੁਲਕ ਡਿਕਲੇਅਰ ਕੀਤਾ ਜਾਏ ਔਰ ਇਹਦੇ ਨਾਲ ਕਿਸੇ ਵੀ ਤਰ੍ਹਾਂ ਦਾ ਮੇਲ ਵਰਤਨ ਪੂਰੀ ਦੁਨੀਆ ਦੇ ਲੋਕ ਨਾ ਰੱਖਣ ਮੇਕਾ ਸਾਹਿਬ ਕਿ ਕਹਾਂ ਨਾ ਲੱਗੇ ਕਿ ਅੱਜ 50ਵੀਂ ਪੰਜਾਬ ਦੀ ਵੇਦ ਲੋਕੀ ਰਾਖਾ ਇਹਦੇ ਬਣਾ ਲੈਣਾ ਲੱਗਦੀਆਂ ਟੋਲ ਪੰਪਾਂ ਨੇ ਲੈਣਾ ਲੱਗਦੀਆਂ ਲੋਕਾਂ ਨੂੰ ਮੈਂ ਅਪੀਲ ਕਰਾਂਗਾ ਕਿ ਪੈਨਿਕ ਹੋਣ ਦੀ ਜ਼ਰੂਰਤ ਨਹੀਂ ਹੈ ਬਹੁਤ ਜ਼ਿਆਦਾ ਔਰ ਬਿਲਕੁਲ ਸਿਚੁਏਸ਼ਨ ਅੰਡਰ ਕੰਟਰੋਲ ਹੈ ਕਿਸੇ ਚੀਜ਼ ਦੀ ਕਮੀ ਨਹੀਂ ਹੈ ਨਾ ਰਾਸ਼ਨ ਦੀ ਕਮੀ ਹੈ ਨਾ ਦੁੱਧ ਦੀ ਕਮੀ ਹੈ ਸਾਰੀਆਂ ਚੀਜ਼ਾਂ ਸਾਰੇ ਟਾਈਮ ਸਿਰ ਮਿਲਣਗੀਆਂ ਲੇਕਿਨ ਇਹ ਹੈ ਕਿ ਪੈਨਿਕ ਨਾ ਹੋਣ ਦੀ ਜ਼ਰੂਰਤ ਨਹੀਂ ਔਰ ਡਰ ਦਾ ਮਾਹੌਲ ਆਪਣੇ ਮਨ 'ਚ ਨਾ ਰੱਖੋ ਮੌਕੇ ਲਈ ਅੱਜ ਜਿਹੜੀ ਚਾਰ ਜਿਹੜਾ ਬਿਲਕੁਲ ਹੋਏ ਹੋਏਗੀ ਔਰ ਇਹ ਤੇ ਪ੍ਰੈਕਟਿਸ ਹੈਗੀ ਹੈ ਔਰ ਆਰਮੀ ਪ੍ਰੈਕਟਿਸ ਕਰਦੀ ਹੈ ਔਰ ਅਸੀਂ ਸਾਥ ਦੇਵਾਂਗੇ ਉਹਨਾਂ ਦਾ